ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਤਾਬਦੀ ਸਾਢੇ ਤਿੰਨ ਸੌ ਸਾਲਾ ਚੱਲ ਰਿਹਾ ਹੈ, ਤਿਆਰੀਆਂ ਪੂਰੇ ਜੁੜਦੀਆਂ। ਸਭ ਤੋਂ ਵੱਡੀ ਗੱਲ ਆਹ ਹੋਈ ਕਿ ਜਿਹੜਾ ਪੁਲ ਹੈ ਨਾ, ਇਹ ਨਰਕ ਤਾ ਬਈ, ਇਹਦਾ ਹਾਲਾਤ ਇੰਨੇ ਮਾੜੇ ਤੇ ਨਾ ਤੁਸੀਂ ਸੋਚ ਨਹੀਂ ਸਕਦੇ, ਤੇ ਐਦਾਂ ਲੱਗਦਾ ਵੀ ਦਰਿਆ ਥੱਲੇ ਨਹੀਂ ਚੱਲਦਾ, ਦਰਿਆ ਉੱਪਰ ਚੱਲਦਾ। ਤੇ ਹੁਣ ਇਹਨੂੰ ਪੈਚ ਵਰਕ ਨਹੀਂ ਕੀਤਾ ਗਿਆ, ਹੁਣ ਇਹਨੂੰ ਨਾ ਬਹੁਤ ਵਧੀਆ ਢੰਗ ਦੇ ਨਾਲ ਬਣਾ ਦਿੱਤਾ ਗਿਆ। ਗੜ੍ਹਸ਼ੰਕਰ ਤੋਂ ਜਦੋਂ ਅਨੰਦਪੁਰ ਸਾਹਿਬ ਆਈਦਾ ਨਾ, ਤੇ ਸਤਲੁਜ ਦਰਿਆ ਤੇ ਪੁਲ ਪੈਂਦਾ ਹੈ, ਤੇ ਇੱਥੋਂ ਤਿੰਨ ਸਾਢੇ ਤਿੰਨ ਚਾਰ ਕਿਲੋਮੀਟਰ ਹੈ ਅਨੰਦਪੁਰ ਸਾਹਿਬ। ਵੈਸੇ ਇਹਦੀ ਹੁਣ ਨਾ ਜੂਨ ਹੀ ਬਦਲ ਗਈ। ਹੁਣ ਜੇ ਨਾ ਇੱਕ ਕੰਮ ਨਾਲ ਦੀ ਨਾਲ ਹੋਈ ਜਾਵੇ ਨਾ ਬਈ, ਅਸਲ ਟੁੱਟਣ ਦਾ ਕਾਰਨ ਇਹਦਾ ਇਹ ਹੈ ਬਈ ਜਿਹੜਾ ਰੇਤਾ ਗੱਡੀਆਂ 'ਚੋਂ ਗਿਰਦਾ ਨਾ, ਪੁਲ ਦੇ ਉੱਪਰ ਜਿਹੜੇ ਆਹ ਪਾਣੀ ਨਿਕਲਣ ਵਾਲੇ ਸੁਰਾਖ ਹੈ ਨਾ, ਇਹ ਬੰਦ ਹੋ ਜਾਂਦੇ ਆ, ਇਹਦੇ ਕਰਕੇ ਪੁਲ ਟੁੱਟਦਾ। ਹੁਣ ਬਾਈ ਜੀ ਜੂਨ ਸੁਧਰ ਗਈ, ਹੁਣ ਤਾਂ ਇੱਕ ਤਰ੍ਹਾਂ ਦਾ ਨਾ ਨਰਕ ਜਿਹਾ ਚੱਕਿਆ ਗਿਆ। ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ, ਜਿੱਥੇ ਕੰਮ ਚੰਗੇ ਆ ਤੇ ਚੰਗੇ ਕਹਾਂਗੇ, ਤੇ ਜਿੱਥੇ ਕੋਈ ਮਾੜਾ ਹੈ ਤੇ ਮਾੜਾ ਵੀ ਕਹਾਂਗੇ। ਤੇ ਬਹੁਤ ਵਧੀਆ ਤਿਆਰੀਆਂ ਕੀਤੀਆਂ ਅਨੰਦਪੁਰ ਸਾਹਿਬ ਦੀ ਧਰਤੀ ਤੇ, ਤੇ ਆਹ ਜਿਹੜਾ ਕੰਮ ਕੀਤਾ ਇਹ ਬਹੁਤ ਸ਼ਲਾਘਾਯੋਗ ਹੈ। ਤੇ ਲੱਖਾਂ ਸੰਗਤਾਂ ਨੇ ਆਉਣਾ ਹੈ ਅਨੰਦਪੁਰ ਸਾਹਿਬ, ਕਿਉਂਕਿ ਬਹੁਤ ਮਾੜਾ ਹਾਲਤ ਹੈ, ਨਰਕ ਤਾਂ ਜਮੇ। ਤੇ ਬਹੁਤ ਵਧੀਆ ਬਣ ਗਿਆ ਜੀ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।